ਮੈਂ ਮੌਜੂਦ ਹਾਂ Ludhiana ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾਊਂਗਾ ਕਿ ਕਿਸ ਤਰ੍ਹਾਂ ਆંકੜਾ ਜਿਹੜਾ ਕੀ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ ਵਾ ਵਾਹਨਾਂ ਦਾ।
ਜਿਹੜਾ ਇੱਥੇ ਬੱਸ ਅੱਡੇ ਮੇਨ ਟ੍ਰੈਫਿਕ ਲੱਗਣ ਦਾ ਕਾਰਨ ਹੈਗਾ, ਉਹ ਹੈਗਾ ਈ ਰਿਕਸ਼ਾ। ਉੱਥੇ ਰੋਕ ਕੇ ਬ੍ਰੇਕ ਲਾ ਲੈਣੀ ਆ, ਕਿਉਂ? ਇਹਨਾਂ ਦਾ ਕੋਈ ਚਲਾਨ ਨਹੀਂ ਹੈਗਾ। ਬਹੁਤ ਪਰੇਸ਼ਾਨ ਕੀਤਾ ਹੈ ਨਾ ਪਬਲਿਕ ਨੂੰ, ਅੰਦਰ ਜਾਣ ਨੂੰ ਰਾਹ ਨਹੀਂ ਮਿਲਦਾ ਬੱਸ ਅੱਡੇ ਤੇ। ਆਟੋ ਦਾ ਇੱਕ ਲਿਮਟ ਦਾ ਹੈਗਾ ਵਾ, ਰਿਕਸ਼ਾ ਦਾ ਬੇਸ਼ੁਮਾਰ ਆ।
वाहन तो बढ़ रही है, तो इस करके कि थोड़ा सा पोल्यूशन भी बढ़ रहा है।
ਹਾਂ, ਤੁਹਾਨੂੰ ਕੋਈ ਅਧਿਕਾਰੀ ਬਣਾ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ?
ਪਹਿਲਾਂ ਵੀਰੇ ਸਫਾਇਆ ਕਰਾਂਗੇ ਸਾਰਾ, ਇਹ ਸਾਰੀ ਦਿਹਾੜੀ ਇੱਥੇ ਜਾਮ ਲੱਗਦਾ।
ਪੰਜਾਬ ਦੇ ਵਿੱਚ ਲਗਾਤਾਰ ਟ੍ਰੈਫਿਕ ਦੀਆਂ ਸਮੱਸਿਆਵਾਂ ਲਗਾਤਾਰ ਸਾਹਮਣੇ ਆਉਂਦੀਆਂ ਪਈਆਂ ਨੇ ਤੇ ਉੱਥੇ ਹੀ ਜੇਕਰ ਮੈਂ ਗੱਲ ਕਰ ਲਾਂ Ludhiana ਦੀ, Ludhiana ਇੱਕ ਮਹਾਨਗਰ ਸ਼ਹਿਰ ਹੈ ਤੇ ਜੇਕਰ ਗੱਲ ਕਰੀਏ Ludhiana ਦੇ ਮਹਾਨਗਰ ਸ਼ਹਿਰ ਦੀ ਤੇ ਇੱਥੇ ਜਿਹੜੇ ਕਿ ਆ ਵਾਹਨ ਕਾਫੀ ਜ਼ਿਆਦਾ ਸੰਖਿਆ ਦੇ ਵਿੱਚ ਵੱਧ ਚੁੱਕੇ ਨੇ। ਜੇਕਰ ਮੈਂ ਗੱਲ ਕਰਾਂ ਪਰਸੈਂਟੇਜ ਦੀ, ਇੱਕ ਸੌ ਸੈਂਤੀ ਪਰਸੈਂਟ ਵਾਹਨਾਂ ਦਾ ਜਿਹੜਾ ਅੰਕੜਾ ਵੱਧ ਚੁੱਕਾ ਹੈ। ਫਿਲਹਾਲ ਮੈਂ ਮੌਜੂਦ ਹਾਂ Ludhiana ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾਊਂਗਾ ਕਿ ਕਿਸ ਤਰ੍ਹਾਂ ਆંਕੜਾ ਜਿਹੜਾ ਕੀ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ ਵਾ ਵਾਹਨਾਂ ਦਾ। ਤੁਹਾਨੂੰ ਦੱਸ ਦਈਏ ਕਿ Ludhiana ਟ੍ਰੈਫਿਕ ਨੰਬਰ ਦੋ, ਟ੍ਰੈਫਿਕ ਦੇ ਮਾਮਲੇ 'ਚ ਨੰਬਰ ਦੋ ਤੇ ਦੋ ਪੋਜੀਸ਼ਨ ਤੇ ਹੈਗਾ ਵਾ ਤੇ ਇੱਥੇ ਕਾਫੀ ਟ੍ਰੈਫਿਕ ਦੀ ਸਮੱਸਿਆਵਾਂ ਜਿਹੜੀ ਕਿ ਲੋਕਾਂ ਨੂੰ ਝੇਲਣੀਆਂ ਪੈਂਦੀਆਂ ਨੇ। ਤੇ ਜੇਕਰ ਗੱਲ ਕਰ ਲਈਏ ਤੇ ਲੋਕਾਂ ਮਹਾਨਗਰ ਦੀ, ਮਹਾਨਗਰ ਦੇ ਵਿੱਚ ਕਾਫੀ ਟ੍ਰੈਫਿਕ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਵੈ, ਸ਼ਾਮ ਦੇ ਵੇਲੇ, ਸਵੇਰ ਦੇ ਵੇਲੇ, ਦੁਪਹਿਰ ਦੇ ਵੇਲੇ, ਕਿਉਂਕਿ ਇੱਥੇ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਉਹ ਵੀ ਤੈਨਾਤ ਹੁੰਦੇ ਨੇ, ਪਰ ਉਹਨਾਂ ਕੋਲ ਵੀ ਕਿਤੇ ਨਾ ਕਿਤੇ ਟ੍ਰੈਫਿਕ ਜਿਹੜਾ ਕੀ ਹੈ ਕੰਟਰੋਲ ਨਹੀਂ ਹੋ ਪਾਉਂਦਾ ਹੈਗਾ ਵਾ। ਫਿਰ ਵੀ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ, ਜੇਕਰ ਮੈਂ ਗੱਲ ਕਰਾਂ ਪਿਛਲੇ ਪਿਛਲੇ ਸਾਲ ਹੀ ਪੰਜ ਸਾਲਾਂ ਤੋਂ ਲੈ ਕੇ ਇੱਕ ਸੌ ਸੈਂਤੀ ਵਾਹਨਾਂ ਦਾ ਜਿਹੜਾ ਕਿ ਆંਕੜਾ ਵੱਧ ਚੁੱਕਾ ਵਾ। ਤੇ ਜੇਕਰ ਗੱਲ ਕਰੀਏ ਕਮਰਸ਼ੀਅਲ ਆਟੋ ਆਟੋ ਵਗੈਰਾ, ਬੱਸਾਂ ਅਤੇ ਗੱਡੀਆਂ ਜਾਂ ਬਾਈਕ, ਮੋਟਰਸਾਈਕਲ, ਸਕੂਟਰ, ਇਹ ਇਹ ਕਾਫੀ ਜ਼ਿਆਦਾ ਆંਕੜੇ ਜਿਹੜੇ ਕਿ ਇੱਥੇ ਵਧਦੇ ਹੋਏ ਨਜ਼ਰ ਵੀ ਆਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਚੰਦ ਮਿੰਟਾਂ ਦੇ ਵਿੱਚ ਇੱਥੇ ਜਿਹੜਾ ਕੀ ਹੈ ਰਸ਼ ਲੱਗ ਜਾਂਦਾ ਵਾ। ਤੇ ਜੇਕਰ ਗੱਲ ਕਰੀਏ ਸੜਕਾਂ ਦੀ, ਸੜਕਾਂ ਦੀ ਮਹਾਨਗਰ ਦੀਆਂ, ਤੇ ਕਾਫੀ ਸਖਤ ਖਸਤਾ ਹਾਲਾਤ ਜਿਹੜੇ ਕੀ ਹੈ ਇੱਥੇ ਹੁੰਦੇ ਨਜ਼ਰ ਆਉਂਦੇ ਪਏ ਨੇ। ਤੇ ਜੇਕਰ ਗੱਲ ਕਰੀਏ ਹੋਰ ਅੰਮ੍ਰਿਤਸਰ ਸ਼ਹਿਰ ਦੀ ਜਾਂ ਜਲੰਧਰ ਦੀ ਕਰ ਲਈਏ, ਪਟਿਆਲੇ ਦੀ ਕਰ ਲਈਏ, ਹੁਸ਼ਿਆਰਪੁਰ ਦੀ, ਨਵਾਂ ਸ਼ਹਿਰ, ਗੁਰਦਾਸਪੁਰ, ਬਠਿੰਡਾ, ਫਿਰੋਜ਼ਪੁਰ, ਇਹਨਾਂ ਦੇ ਆંਕੜੇ ਜਿਹੜੇ ਕਿ ਹਜੇ ਘੱਟ ਨਜ਼ਰ ਆਏ ਨੇ। ਪਰ ਪਰ ਜੇਕਰ ਗੱਲ ਕਰੀਏ Ludhiana ਸ਼ਹਿਰ ਦੀ, Ludhiana ਦੂਜੇ ਨੰਬਰ ਤੇ ਜਿਹੜੇ ਕੀ ਹੈ ਆਏ ਆਇਆ ਵਾ। ਤੇ ਜੇਕਰ ਗੱਲ ਕਰੀਏ ਵਾਹਨਾਂ ਦੀ, ਵਾਹਨਾਂ ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀਗਾ ਕਿ ਇੱਕ ਪਰਿਵਾਰ ਦੇ ਵਿੱਚ ਇੱਕ ਬੰਦੇ, ਇੱਕ ਵਿਅਕਤੀ ਕੋਲ ਵਾਹਨ ਹੁੰਦਾ ਸੀ, ਤੇ ਅੱਜ ਕੱਲ੍ਹ ਜਿਹੜਾ ਕੀ ਹੈ ਟ੍ਰੈਂਡ ਬਣ ਚੁੱਕਾ ਵਾ ਕਿ ਜੇਕਰ ਘਰ ਦੇ ਵਿੱਚ ਚਾਰ ਚਾਰ ਮੈਂਬਰ ਨੇ ਤੇ ਚਾਰ ਦੇ ਕੋਲ ਹੀ ਵਾਹਨ ਹੈਗੇ ਨੇ, ਤੇ ਉਸ ਦੇ ਕਾਰਨ ਹੀ ਜਿਹੜਾ ਕੀ ਹੈ ਪੋਲੂਸ਼ਨ ਵੀ ਕਾਫੀ ਵੱਧਦਾ ਨਜ਼ਰ ਆਉਂਦਾ ਪਿਆ, ਐਨਵਾਇਰਮੈਂਟ ਵੀ ਕਾਫੀ ਖਰਾਬ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ ਤੇ ਦੁਰਘਟਨਾ ਵੀ ਜਿਹੜੀ ਕੀ ਹੈ ਕਾਫੀ ਵੱਧਦੀ ਹੋਈਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਆਟੋ, ਈ ਰਿਕਸ਼ਾ, ਗੱਡੀਆਂ, ਕਾਫੀ ਕੁਛ, ਬਹੁਤ ਕੁਛ ਜਿਹੜਾ ਕੀ ਹੈ ਵੱਧਦਾ ਹੋਇਆ Ludhiana ਦੇ ਵਿੱਚ ਨਜ਼ਰ ਆ ਰਿਹਾ ਵਾ। ਟ੍ਰੈਫਿਕ ਦੀ ਸਮੱਸਿਆ ਹੱਲ ਨਹੀਂ ਹੋ ਪਾ ਰਹੀ ਹੈ, ਨਹੀਂ ਕੰਟਰੋਲ ਹੋ ਪਾ ਰਿਹਾ ਟ੍ਰੈਫਿਕ। ਜੇਕਰ ਗੱਲ ਕਰੀਏ ਬਰਸਾਤਾਂ ਦੀ, ਜੇਕਰ ਗੱਲ ਕਰੀਏ ਕੋਈ ਫੈਸਟੀਵਲ ਦੀ, ਤੇ ਉਸ 'ਤੇ ਹੀ ਬਹੁਤ ਹੀ ਜ਼ਿਆਦਾ ਜਿਹੜੇ ਕੀ ਹੈ ਇੱਥੇ ਟ੍ਰੈਫਿਕ ਲੱਗ ਜਾਂਦਾ ਵਾ ਕਿ ਕੋਈ ਵੀ ਕੰਟਰੋਲ ਕਰਨ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜੇ ਕੀ ਹੈ ਕਰਨਾ ਪੈਂਦਾ ਵਾ। ਕੁਝ ਗੱਲਬਾਤ ਕਰਾਂਗੇ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸੌ ਸੈਂਤੀ ਦਾ ਆંકੜਾ ਜਿਹੜਾ ਕੀ ਹੈ Ludhiana ਦੇ ਵਿੱਚ ਵੱਧ ਚੁੱਕਾ ਵਾ ਵਾਹਨਾਂ ਦਾ, ਵਹੀਕਲਾਂ ਦਾ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਅਗਰ ਅਪ ਤੋਂ ਤੁਹਾਨੂੰ ਕੋਈ ਅਧਿਕਾਰੀ ਬਣਾ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ?
ਪਹਿਲਾਂ ਵੀਰੇ ਸਫਾਇਆ ਕਰਾਂਗੇ ਸਾਰਾ, ਇਹ ਸਾਰੀ ਦਿਹਾੜੀ ਇੱਥੇ ਜਾਮ ਲੱਗਦਾ, ਕੋਈ ਨਹੀਂ ਇਹਨਾਂ ਨੂੰ ਪੁੱਛਣ ਵਾਲਾ। ਉਹ ਦੇਖ ਲਓ ਹੁਣ ਵੀ ਭਾਵੇਂ ਘੁਮਾ ਕੇ ਇੱਕ ਜਾਂਦਾ ਇੱਕ ਆਂਦਾ। ਬਹੁਤ ਪਰੇਸ਼ਾਨ ਕੀਤਾ ਹੈ ਨਾ ਪਬਲਿਕ ਨੂੰ, ਅੰਦਰ ਜਾਣ ਨੂੰ ਰਾਹ ਨਹੀਂ ਮਿਲਦਾ ਬੱਸ ਅੱਡੇ ਤੇ। ਉਹ ਅੰਦਰ ਵਾਲੇ ਵੀ ਆ ਕੇ ਵਿਚਾਰੇ ਲੜਦੇ ਆ, ਕਿੰਨਾ ਕੁ ਲੜਨਗੇ, ਕੁਰਸੀ ਛੱਡਣਗੇ, ਛੱਡ ਕੇ ਇੱਥੇ ਆਣ, ਇਹਨਾਂ ਨੂੰ ਭਜਾਣ ਕੇ ਤੇ ਪਰਚੀਆਂ ਕੱਟਣ। ਅਸੀਂ ਤਾਂ ਆਪ ਭਰਾਵਾ ਇੱਥੇ ਦੁਖੀ ਹੋਏ ਨੇ ਸਾਰੀ ਦਿਹਾੜੀ ਭਜਾ ਭਜਾ ਕੇ, ਬੜੇ ਅੱਕੇ ਹੋਏ। ਇਹ ਤਾਂ ਬੰਦ ਹੋਣੇ ਚਾਹੀਦੇ, ਜਾਂ ਤਾਂ ਇੱਥੇ ਕੋਈ ਮੁਲਾਜ਼ਮ ਪੱਕਾ ਲੱਗਣਾ ਚਾਹੀਦਾ।
ਇੱਕ ਮੁਲਾਜ਼ਮ ਚਾਹੀਦਾ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਇੱਥੇ ਟ੍ਰੈਫਿਕ ਕਾਫੀ ਲੱਗ ਜਾਂਦਾ ਵੈ, ਮੁਲਾਜ਼ਮ ਆਪਣੀ ਡਿਊਟੀ ਨਿਭਾਉਂਦੇ ਨੇ, ਤੇ ਜਿਹੜਾ ਟ੍ਰੈਫਿਕ ਲੱਗਣ ਦਾ ਕਾਰਨ ਕੀ ਰਹਿ ਸਕਦਾ? ਪੋਲੂਸ਼ਨ ਕਿੰਨਾ ਕੁ ਹੋ ਰਿਹਾ ਵਾ?
ਪੋਲੂਸ਼ਨ ਦਾ ਨਹੀਂ, ਇੱਥੇ ਜਿਹੜਾ ਜਿਹੜਾ ਇੱਥੇ ਬੱਸ ਅੱਡੇ ਮੇਨ ਟ੍ਰੈਫਿਕ ਲੱਗਣ ਦਾ ਕਾਰਨ ਹੈਗਾ, ਉਹ ਹੈਗਾ ਈ ਰਿਕਸ਼ਾ, ਕਿਉਂਕਿ ਇਹਦੀ ਤਾਦਾਦ ਨਹੀਂ ਹੈਗੀ ਕੋਈ। ਆਟੋ ਦਾ ਇੱਕ ਲਿਮਟ ਦਾ ਹੈਗਾ ਵਾ, ਰਿਕਸ਼ਾ ਦਾ ਬੇਸ਼ੁਮਾਰ ਆ, ਜਿਹਨੂੰ ਕਹਿ ਦਿੰਦੇ ਆ ਆਪਾਂ, ਜਿੱਧਰ ਮਰਜ਼ੀ ਮੂੰਹ ਘੁਮਾ ਲਓ ਰਕਸ਼ਾ ਰਕਸ਼ਾ ਦਿਖਦਾ। ਇਹਨਾਂ ਨੇ ਕੁਛ ਨਹੀਂ ਦੇਖਣਾ ਵੀਰੇ ਕਿ ਮਗਰ ਕੋਈ ਚੌਂਕ ਆ ਜਾਂ ਮਗਰੋਂ ਕੋਈ ਟ੍ਰੈਫਿਕ ਆ ਰਹੀ ਆ ਕਿ ਨਹੀਂ ਆ ਰਹੀ ਆ, ਜਿੱਥੇ ਦਿਲ ਕਰਦਾ ਉੱਥੇ ਉੱਥੇ ਹੀ ਰੋਕ ਕੇ ਬ੍ਰੇਕ ਲਾ ਲੈਣੀ ਆ। ਕਿਉਂ? ਇਹਨਾਂ ਦਾ ਕੋਈ ਚਲਾਨ ਨਹੀਂ ਹੈਗਾ, ਨਾ ਕੋਈ ਨੰਬਰ ਹੁੰਦਾ ਇਹਨਾਂ ਦੇ। ਜੇ ਅਫਸਰ ਚਲਾਨ ਵੀ ਕੀ ਕਰ ਕਾਹਦੇ ਤੇ ਕਰਨ?
ਬਿਲਕੁਲ, ਕਿਤੇ ਨਾ ਕਿਤੇ ਈ ਰਿਕਸ਼ਾ ਨੂੰ ਵੀ ਜਿਹੜੀ ਕੀ ਆ ਜ਼ਿੰਮੇਵਾਰੀ ਠਹਿਰਾਈ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਈ ਰਿਕਸ਼ਾ ਵੀ ਕਿਤੇ ਇਸ ਦੇ ਵਿੱਚ ਜ਼ਿੰਮੇਦਾਰ। ਬਿਲਕੁਲ, ਇਹ ਬਿਲਕੁਲ ਲੋਕਾਂ ਦੇ ਵੱਲੋਂ ਦੇਖਿਆ ਗਿਆ ਕਿ ਕਿਸ ਤਰ੍ਹਾਂ ਟ੍ਰੈਫਿਕ ਵੱਧਦਾ ਹੋਇਆ ਨਜ਼ਰ ਆ ਰਿਹਾ। ਜੇਕਰ ਗੱਲ ਕਰੀਏ ਮਹਾਨਗਰ ਸ਼ਹਿਰ ਦੀ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਪਰਿਵਾਰ ਦੀਆਂ ਗੱਲ ਕਰੀਏ, ਪਰਿਵਾਰ ਦੇ ਵਿੱਚ ਕਾਫੀ ਸਮੱਸ ਕਾਫੀ ਜਿਹੜੇ ਮੈਂਬਰ ਹੁੰਦੇ ਨੇ, ਉਹਨਾਂ ਕੋਲ ਹਰ ਇੱਕ ਇੱਕ ਗੱਡੀ ਹੁੰਦੀ ਹੈ। ਸਕੂਟਰ ਦੀ ਗੱਲ ਕਰ ਲਈਏ, ਸਕੂਟਰੀ ਦੀ ਗੱਲ ਕਰੀਏ, ਬਾਈਕ ਦੀ ਗੱਲ ਕਰੀਏ ਜਾਂ ਹੋਰ ਕਿਸੇ ਗੱਲ ਕਰੀਏ, ਤੇ ਹਰ ਇੱਕ ਕੋਲੋਂ ਵਹੀਕਲ ਜਿਹੜਾ ਕੀ ਆ ਹੁੰਦਾ ਹੀ ਹੁੰਦਾ ਵਾ। ਪੋਲੂਸ਼ਨ ਕਿਸ ਤਰ੍ਹਾਂ ਦੇਖਦੇ ਹੋ, ਪੋਲੂਸ਼ਨ ਕਿਸ ਤਰ੍ਹਾਂ ਹੋ ਰਿਹਾ ਵਾ?
पोल्यूशन तो बहुत ज़्यादा हो रहा है,
हाँ, और सांस लेने में कैसी दिक्कत आती है?
दिक्कत तो आती है।
ਬਿਲਕੁਲ, ਕਿਤੇ ਨਾ ਕਿਤੇ ਪੋਲੂਸ਼ਨ ਵੀ ਜਿਹੜੇ ਕੀ ਆ ਵੱਧਦਾ ਨਜ਼ਰ ਆ ਰਿਹਾ ਵਾ। ਇਹ ਇਹ ਜਿਹੜੇ ਤੁਸੀਂ ਇਹ ਆਪਣੇ ਆਸਮਾਨ ਦੇ ਵਿੱਚ ਜਾਂ ਸਾਹਮਣੇ ਦੂਰ ਦਰਾਏ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਧੁੰਦ ਵਾਂਗੂ ਹੈ ਚਾਦਰ ਛਾ ਰਹੀ ਹੈ, ਇਹ ਕੋਈ ਚ- ਚਾਦਰ ਨਹੀਂ ਹੈ, ਪੋਲੂਸ਼ਨ ਦਾ ਪ੍ਰਭਾਵ ਪੈ ਰਿਹਾ ਵਾ। ਇਹ ਪ੍ਰਦੂਸ਼ਣ ਜਿਹੜੇ ਕੀ ਹੈ ਫੈਲਦਾ ਨਜ਼ਰ ਆ ਰਿਹਾ ਵਾ। ਤੇ ਜੇਕਰ ਗੱਲ ਕਰ ਲਈਏ Ludhiana ਦੇ ਵਿੱਚ, Ludhiana ਦੇ ਵਿੱਚ ਕਾਫੀ ਜ਼ਿਆਦਾ ਪ੍ਰ- ਪ- ਪ੍ਰਦੂਸ਼ਣ ਅਤੇ ਹੋਰ ਇਨਵਾਇਰਨਮੈਂਟ ਜਿਹੜਾ ਕਿ ਖਰਾਬ ਹੁੰਦਾ ਆ ਨਜ਼ਰ ਆ ਰਿਹਾ ਵਾ। ਤੇ ਅ, ਦੇਖ ਸਕਦੇ ਹੋ ਕਿ ਹੋਰ ਵੀ ਲੋਕਾਂ ਨਾਲ। ਅੰਕਲ, ਕਿਸ ਤਰ੍ਹਾਂ ਦੇਖਦੇ ਹੋ ਗੱਡੀਆਂ ਦਾ ਅ, ਕਾਫ- ਅ, ਵਾਹਨਾਂ ਦਾ ਜਿਹੜਾ ਅ, ਕਟੌਤੀ ਹੋਤੀ ਜਾ ਰਹੀ ਹੈ, ਵੱਧਦਾ ਜਾ ਰਿਹਾ ਵਾਹਨ?
वाहन तो बढ़ रही है, तो इस करके कि थोड़ा सा पोल्यूशन भी बढ़ रहा है और एवरीथिंग, इसको इसको कुछ कंट्रोल करना चाहिए गवर्नमेंट को।
हाँ हाँ हम्म अच्छा, अगर आपको अधिकारी बना दे तो आप क्या करेंगे सबसे पहले?
नहीं नहीं, हम तो हम तो अधिकारी बन ही नहीं सकते ना।
हाँ।
अधिकारी तो जो लोग हैं वही कुछ कर सकते हैं।
हाँ। हाँ ਹਾਂ, ਬਿਲਕੁਲ, ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੇਕਰ ਪੋਲੂਸ਼ਨ ਵੱਧਦਾ ਪਿਆ ਵਾ ਤੇ ਜ਼ਿਆਦਾ ਗੱਡੀਆਂ ਹੋਣ ਕਾਰਨ ਇਨਵਾਇਰਨਮੈਂਟ ਵੀ ਜਿਹੜਾ ਕੀ ਆ ਖਰਾਬ ਹੁੰਦਾ ਨਜ਼ਰ ਆ ਰਿਹਾ ਵਾ।
Thank you.
ਅ, ਪਿਛਲੇ ਸਮੇਂ ਦੀਆਂ ਤੁਹਾਨੂੰ ਮੈਂ ਦਿਖਾਈਆਂ ਦ- ਦੱਸਿਆ ਕਿ ਇੱਕ ਘਰ ਦੇ ਵਿੱਚ ਇੱਕ ਮੈਂਬਰ, ਇੱਕ ਘਰ ਦੇ ਵਿੱਚ ਪਰਿਵਾਰ ਹੁੰਦਾ ਵਾ, ਪਰਿਵਾਰ ਦੇ ਵਿੱਚ ਇੱਕ ਮੈਂਬਰ ਹੁੰਦਾ, ਇੱਕ ਮੈਂਬਰ ਕੋਲ ਹੀ ਜਿਹੜਾ ਵਾਹਨ ਹੁੰਦਾ ਵਾ ਤੇ ਵਾਹਨ ਦੇ ਦੌਰਾਨ ਹੀ ਉਸੇ ਵਾ- ਉਸੇ ਵਾਹਨ ਦੇ ਹੀ ਉਹ ਆਪਣੇ ਪਰਿਵਾਰ ਨਾਲ ਆਉਂਦਾ ਜਾਂਦਾ। ਪਰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਟ੍ਰੈਂਡ ਹੋ ਗਿਆ, ਟ੍ਰੈਂਡ ਦੇ ਦੌਰਾਨ ਚਾਰ ਮੈਂਬਰ ਨੇ ਤਾਂ ਚਾਰਾਂ ਕੋਲ ਹੀ ਵਾਹਨ ਹੋਏਗਾ। ਇਹ ਇਹ ਕਿਤੇ ਨਾ ਕਿਤੇ ਆਂਕੜੇ ਜਿਹੜੇ ਕੀ ਆ ਵੱਧਦੇ ਨਜ਼ਰ ਆ ਰਹੇ ਨੇ। ਆਰਟੀਓ ਦਫ਼ਤਰ ਦੇ ਵਿੱਚ ਕ- ਕਰੀਬਨ ਕੁੱਲ ਪੰਜ ਸਾਲਾਂ ਦੇ ਵਿੱਚ ਇੱਕ ਲੱਖ ਵੱਧ ਤੋਂ ਜ਼ਿਆਦਾ ਦਾਖਲੇ ਜਿਹੜੇ ਕਿ ਆ ਵਾਹਨਾਂ ਦੇ ਰ- ਹੋਏ ਹੋਏ ਨੇ ਤੇ ਇਸ ਨੂੰ ਕਿਸ ਤਰ੍ਹਾਂ ਅ, ਠੱਲ ਪਾਈ ਜਾਏਗੀ, ਇਹ ਬੜਾ ਵੱਡੇ ਸਵਾਲ ਇੱਥੇ ਉੱਠਦੇ ਨੇ, ਨਜ਼ਰ ਆਉਂਦੇ ਪਏ ਨੇ। ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਤੁਹਾਡੇ ਸ਼ਹਿਰ ਦੇ ਕੀ ਹਾਲਾਤ ਨੇ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ ਲੁ- Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।